ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲਾ ਨਵਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਰਹਿ ਜਾਂਦੇ ਆ ਜੀ, ਇੱਕ ਸਾਈਡ ਤੇ ਝੰਡੇਆਣਾ ਰਹਿ ਜਾਂਦਾ, ਚੜੈਕ ਰਹਿ ਜਾਂਦਾ ਤੇ ਇੱਕ ਸਾਈਡ ਤੇ ਰਹਿ ਜਾਂਦਾ ਜੀ ਬੁੱਟਰ। ਅੱਜ ਦੀ ਵੀਡੀਓ 'ਚ ਟੋਟਲ 4 ਨਗ ਆ ਜੀ, ਜਿਨ੍ਹਾਂ 'ਚੋਂ ਇੱਕ ਤੋਕੜ ਗੱਬਣ ਚੈੱਕ ਪਾਸ ਗਾਂ ਜੀ, ਇੱਕ ਤੋਂ ਗੱਬਣ ਪਾਸ ਵੈੜ ਆ ਤੇ ਇੱਕ ਵੀਰੇ ਦੋ ਛੋਟੀਆਂ ਬੱਚੇ ਨੇ ਜੀ। ਇਹਦੀ ਪੂਰੀ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਊਂਗਾ, ਜਿਹੜੀ ਮੇਰੇ ਦੁਆਰਾ ਇਨਫੋਰਮੇਸ਼ਨ ਦੱਸੀ ਜਾਊਗੀ ਉਹ ਮਾਲਕ ਦੁਆਰਾ ਦੱਸੀ ਗਈ ਹੋਊਗੀ। ਜਿਹੜੀ ਵੀਰੇ ਤਸੱਲੀ ਪਰਖ ਕਰਨੀ ਆ ਉਹ ਤੁਸੀਂ ਕਰਨੀ ਆ। ਜੇ ਕੋਈ ਗੱਭਣ ਪਸ਼ੂ ਆ ਤਾਂ ਆਪਦਾ ਡਾਕਟਰ ਲਿਆ ਕੇ ਪਾਸ ਕਰਾ ਕੇ ਲੈ ਜਿਓ, ਤੇ ਜਿਹੜਾ ਸੂਇਆ ਸਵਾਇਆ ਪਸ਼ੂ ਆ ਉਹਦੀ ਆਪਦੀ ਮਿਲਕਿੰਗ 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਕਰ ਸਕਦਾ ਜੀ। ਵੈੜ ਤੋਂ ਸ਼ੁਰੂ ਕਰਾਂਗੇ ਜੀ। ਇਹਨਾਂ ਸਾਰੇ ਪਸ਼ੂਆਂ ਦੀ ਫੁੱਲ ਤੁਹਾਨੂੰ ਰਿਕਾਰਡ ਮਿਲੂਗਾ ਜੀ, ਕਿਹੜਾ ਸੀਮਨ ਲੱਗਿਆ ਵਾ, ਕਿਹੜੇ ਦੀ ਆਪ ਆ ਜੀ। ਇੱਕ ਨੰਬਰ ਤੋਂ ਸ਼ੁਰੂ ਕਰਦੇ ਆ ਜੀ। ਤੀਜਾ ਸੂਆ ਸੂਈ ਹੋਈ ਆ ਜੀ, ਚੌਥੇ ਸੂਏ ਵਾਸਤੇ 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ। ਬਾਕੀ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਸੋਹਣਾ ਸਾਈਜ਼ ਆ ਥਣਾਂ ਦਾ। ਜੇ ਕੱਦ ਕਾਠ ਦੀ ਗੱਲ ਕਰਗੇ, ਫੁੱਲ ਵੱਡਾ ਕੱਦ ਕਾਠ, ਸੋਹਣਾ ਬਾਡੀ ਸਟਰਕਚਰ, ਮਾਲਕਾਂ ਦੀ ਸਾਂਭ ਸੰਭਾਲ ਜੀ ਪੂਰੀ ਵਧੀਆ। ਜਿਹੜਾ ਅੱਜ ਦਾ ਨੈਟ ਦੁੱਧ ਆ ਜੀ ਉਹ 30 ਕਿਲੋ ਆ ਜੀ। ਜਿਹੜਾ ਅੱਜ ਦਾ ਦੁੱਧ 30 ਕਿਲੋ ਆਪਦਾ ਕੋਈ ਵੀ ਵੀਰ ਜੋਖ ਕੇ ਲਿਜਾ ਸਕਦਾ ਜੀ। ਵੀਡੀਓ ਬਣਾਉਣ ਦਾ ਸਮਾਂ ਤੁਸੀਂ ਨੋਟ ਕਰ ਲਓ ਜੀ, 9:46 ਦਾ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਫੁੱਲ ਭਰਿਆ ਹੋਣਾ ਸੀਗਾ ਜੀ। 4 ਮਹੀਨਿਆਂ ਦੀ ਗੱਭਣ ਆ, ਤੋਰ ਦੀ ਵੀਰੇ ਨਾਲ ਦੀ ਨਾਲ ਜੀ। ਤੇ 30 ਕਿਲੋ ਦੁੱਧ ਨੈਟ ਆਪਦਾ ਜੋਖ ਕੇ ਲੈ ਜਾਓ। ਸਪੈਸ਼ਲ ਬੇਨਤੀ ਆ, ਆਪਦਾ ਪਰਸਨਲ ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਮਿਲਕਿੰਗ ਕਰਕੇ ਲੈ ਜਾਓ। ਬਾਈ ਦੱਸਦਾ ਕਿ 50 ਲੀਟਰ ਕਪੈਸਿਟੀ ਵਾਲੀ ਗਾਂ ਸੱਜਰ ਥੱਲੋਂ ਚੋਇਆ ਵਾ, ਜਿਹੜਾ ਅੱਜ ਦਾ ਦੁੱਧ ਆ ਉਹ ਨੈਟ 30 ਕਿਲੋ ਆ। ਲੈ ਚੱਲੋ ਵੀਰੇ। ਸੋਹਣਾ ਮੋਟਾ ਥਣ ਆ, ਹੱਥੀਂ ਚਵਾਈ ਵਾਲਾ, ਬਾਕੀ ਚਾਰ ਹੀ ਥਣ ਆ, ਫੋਟ ਸ਼ਾਂਕ ਭੋਰਾ ਵੀ ਨਹੀਂ ਜੀ। ਸੋਹਣਾ ਬੋਡੀ ਸਟਰਕਚਰ, ਚੰਗਾ ਕੱਦ ਕਾਠ ਆ, ਚੰਗਾ weight ਆ। ਡਿਮਾਂਡ ਇਹਦੀ ਫੋਨ ਤੇ ਰਹਿਣ ਵਾਲੀ ਹੈ ਜੀ। ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। 2 ਨੰਬਰ ਵੈੜ ਵੀਰੇ, ਦੰਦੋਂ ਬਾਈ ਕਹਿੰਦਾ ਆਪਾਂ ਹਜੇ ਚੈੱਕ ਨਹੀਂ ਕੀਤੀ, ਉਹ ਤੁਹਾਨੂੰ ਚੈੱਕ ਕਰਕੇ ਦੇ ਦਾਂਗੇ ਜੀ। ਲਗਭਗ ਬਾਈ ਦੱਸਦਾ ਕਿ ਦੋਂਦੀ ਹੋਊਗੀ ਜੀ। 3.5 ਮਹੀਨਿਆਂ ਦੀ ਗੱਭਣ ਪਾਸ ਆ ਜੀ। ਬਾਕੀ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ।
ਸੋਹਣੀ ਝੋਲੀ ਆ ਜੀ, ਐਨ ਕੱਲਾ ਕੱਲਾ ਨਿਖੜਵਾਂ, ਫੋੜ ਸ਼ਾਂਕ ਭੋਰਾ ਵੀ ਨਹੀਂ ਜੀ। ਸੰਭੀ ਪਲੀ ਵੀ ਚੰਗੀ, ਕੱਦ ਵਜਨ ਦੀ ਵੀ ਪੂਰੀ ਚੰਗੀ ਆ। ਜਿਹੜੇ ਦੀ ਆਪ ਆ ਉਹਦਾ ਰਿਕਾਰਡ ਵੀ ਤੁਹਾਨੂੰ ਮਿਲ ਜੂ, ਜਿਹੜਾ ਅੱਗੇ ਲੱਗਿਆ ਉਹਦਾ ਰਿਕਾਰਡ ਵੀ ਬਾਈ ਕੋਲੋਂ ਮਿਲ ਜੂਗਾ ਜੀ। ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਹੈ ਜੀ। ਜਿਹੜੀਆਂ ਦੋ ਵੱਛੀਆਂ ਨੇ ਜੀ, ਇਸ ਗਾਂ ਦੀਆਂ ਧੀਆਂ ਨੇ ਜੀ। ਇੱਕ ਦੀ ਉਮਰ ਹੈਗੀ ਆ ਜੀ 6 ਮਹੀਨੇ ਇਸ ਦੀ, ਤੇ ਦੂਜੀ ਦੀ ਉਮਰ ਹੈਗੀ ਆ ਜੀ 15 ਮਹੀਨੇ। ਦੋਨੇ ਬਾਈ ਦੱਸਦਾ ਕਿ ਖੀਰੀਆਂ ਹੀ ਆ। ਝੋਲੀ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਫੋੜ ਸ਼ਾਂਕ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੋਊਗੀ ਜੀ। ਝੋਲੀ ਚੈੱਕ ਕਰ ਲਓ, ਫੋੜ ਸ਼ਾਂਕ ਭੋਰਾ ਵੀ ਨਹੀਂ ਜੀ। 2 ਨੰਬਰ ਦੇ ਵੀ ਦਿਖਾ ਦਿੰਨੇ ਆ ਜੀ। ਲਓ ਜੀ, ਕਰ ਲਓ ਚੈੱਕ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਫੋੜ ਸ਼ਾਂਕ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ, ਜੇ ਦਿਖਾ ਲਈਏ ਤਾਂ ਆਪਾਂ ਦਿਖਾ ਵੀ ਦਿੰਨੇ ਆ, ਚੈੱਕ ਵੀ ਕਰਾ ਦਿੰਨੇ ਆ। ਥੋੜਾ ਜਿਹਾ ਡਰਦਾ ਕਰਕੇ ਪਸ਼ੂ। ਬਾਕੀ ਡਿਮਾਂਡ ਇਹਨਾਂ ਦੀ ਵੀ ਫੋਨ ਤੇ ਰਹਿਣ ਵਾਲੀ ਹੈ ਜੀ। ਇਹਨਾਂ ਚੋਂ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।